ਦੀਵਾਲੀ ਵਾਲੀ ਖੁਰਕ ਜੀ ਮਿਟ ਗਈ ਕਿ ਨਹੀਂ?
ਨਹੀਂ।
ਕਿਰਨਾਂ ਨੇ ਪਾਈ ਹਾ ਵਾਲੀ ਵੀਡੀਓ ਪਟਾਸ ਚਲਾਉਂਦੀ ਦੀ ਤੇ ਇਹਦੇ ਵਿੱਚ ਗਿੱਟੇ ਆ ਗਏ ਕਾਲੇ, ਫਿਲਟਰ ਨੇ ਕੰਮ ਨਹੀਂ ਕੀਤਾ ਤੇ ਲੋਕ ਕਮੈਂਟ ਕਰੀ ਜਾਂਦੇ ਗਿੱਟੇ ਕਾਲੇ ਗਿੱਟਿਆਂ ਵਾਲੀ। ਨਾ ਯਾਰ, ਇੰਨਾ ਕਿਸੇ ਵੀ ਗਰੀਬ ਦਾ ਮਜ਼ਾਕ ਨਾ ਉਡਾਇਆ ਕਰੋ ਭੈਣ ਚੋ। ਜੇ ਹੁਣ ਰੰਗ ਉਹਦਾ ਕਾਲਾ ਦਿੱਤਾ ਤਾਂ ਕਾਲਾ ਹੀ ਦਿਖਾਊਗੀ ਤੁਹਾਨੂੰ, ਗੋਰਾ ਕਿੱਥੋਂ ਕਰ ਲੇ ਵਿਚਾਰੀ। ਨਾ ਯਾਰ, ਇਹ ਤਾਂ ਗਲਤ ਗੱਲ ਆ, ਤੁਸੀਂ ਕਿਉਂ ਕਮੈਂਟ ਕਰਦੇ ਹੁੰਦੇ ਹੋ, ਕਿਉਂ ਵਿਚਾਰੀ ਦਾ ਮਜ਼ਾਕ ਉਡਾਉਂਦੇ ਹੋ ਯਾਰ ਇੰਨਾ? ਇਹ ਤਾਂ ਬੜੀ ਮਾੜੀ ਗੱਲ ਆ ਯਾਰ ਤੁਹਾਡੀ। ਮੈਂ ਤੁਹਾਨੂੰ ਇੱਕ ਗੱਲ ਕਹੂੰਗਾ, ਗੁੱਸਾ ਨਾ ਕਰਿਓ ਯਾਰ, ਰੱਬ ਨੇ ਇਹਦਾ ਸੋਚ ਸਮਝ ਕੇ ਕਾਲਾ ਰੰਗ ਬਣਾਇਆ, ਐਵੇਂ ਨਹੀਂ ਬਣਾਇਆ। ਜੇ ਕਿਤੇ ਦਾ ਗੋਰਾ ਰੰਗ ਹੁੰਦਾ ਤੇ ਕਾਲਾ ਨਾ ਹੁੰਦਾ, ਫੇਰ ਤਾਂ ਇਹਨੇ ਭੈਣ ਚੋ ਆਪਾਂ ਨੂੰ ਸਮਝਣਾ ਹੀ ਕੁਛ ਨਹੀਂ ਸੀਗਾ। ਮੂੰਹ ਤੇ ਫਿਲਟਰ ਕੰਮ ਕਰ ਜਾਂਦਾ, ਬਾਹਾਂ ਤੇ ਵੀ ਚਲੋ ਮਾੜਾ ਮੋਟਾ ਫਿਲਟਰ ਕੰਮ ਕਰ ਜਾਂਦਾ, ਪਰ ਗਿੱਟਿਆਂ ਤੇ ਨਹੀਂ ਕਰਦਾ। ਗਿੱਟਿਆਂ ਤੇ ਆ ਕੇ ਤਾਂ ਫਿਲਟਰ ਵੀ ਆਪਦੇ ਹੱਥ ਜੋੜ ਦਿੰਦਾ, ਨਾ ਬਈ ਮੇਰੇ ਵੱਸ ਦਾ ਕੰਮ ਹੈ ਨਹੀਂਗਾ, ਤੂੰ ਆਪਦਾ ਕੋਈ ਹੋਰ ਹੀਲਾ ਕਰ ਲਾ। ਫਿਲਟਰ ਨੇ ਹੋਰ ਹਰ ਥਾਂ ਕੰਮ ਕਰਤਾ, ਪਰ ਗਿੱਟਿਆਂ ਤੇ ਆ ਕੇ ਜਵਾਬ ਦੇ ਗਿਆ। ਤਾਂ ਖੈਰ ਹਾਸੀ ਮਜ਼ਾਕ ਛੱਡੋ, ਤਾਂ ਆਓ ਦੇਖੀਏ ਦੀਵਾਲੀ ਦਾ ਪ੍ਰੋਗਰਾਮ ਕੀ ਚੱਲੀ ਜਾਂਦਾ ਤੇ ਚਲੋ ਕਰਦੇ ਹਾਂ ਵੀਡੀਓ ਸਟਾਰਟ।
ਹਾਂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਕਮਲ ਪਟਿਆਲੇ ਤੋਂ। ਅੱਜ ਹੈਗਾ ਦੀਵਾਲੀ ਦਾ ਬਹੁਤ ਹੀ ਸ਼ੁਭ ਦਿਨ।
ਹਾਂਜੀ, ਅੱਜ ਤਾਂ ਸ਼ੁਭ ਦਿਨ ਹੈ ਦੀਵਾਲੀ ਦਾ। ਇੱਧਰ ਭੈਣ ਚੋ ਮੁੱਛਾਂ ਦੇਖੋ ਅੰਕਲ ਕਿਵੇਂ ਕਰਾਈ ਬੈਠਾ, ਦਾੜੀ ਮੁੱਛਾਂ ਤਾਂ ਐਂ ਕਰਾਈ ਬੈਠਾ ਜਿਵੇਂ ਭਈਏ ਨੇ ਪਾਸਾ ਜਿਹਾ ਚੱਕ ਕੇ ਵੱਟ ਤੇ ਲੀਂਡ ਸਿੱਟਿਆ ਹੁੰਦਾ ਹੈ।
ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਮਾਤਾ ਰਾਣੀ ਤੁਹਾਡੇ ਘਰ ਪਰਿਵਾਰ
ਭੋਰਤੀ ਵੀਡੀਓ ਦੇ ਵਿਚਾਲੇ ਹੀ ਭੈਣ ਚੋ, ਦੇਖੀ ਕਿਤੇ ਧਿਆਨ ਨਾਲ, ਹੁਣ ਸਕਰੀਨ ਦੇ ਉੱਤੇ ਸੀਂਡ ਨਾ ਸਿੱਟਦੀ।
ਇਗਨੋਰ ਕਰਿਓ। ਮਾਤਾ ਰਾਣੀ ਤੁਹਾਡੇ ਘਰ ਪਰਿਵਾਰ 'ਚ ਖੂਬ ਸਾਰੀਆਂ ਤਰੱਕੀਆਂ, ਬਰਕਤਾਂ, ਧਨ ਦੌਲਤ ਦੀ ਤੁਹਾਨੂੰ ਕਿਸੇ ਨੂੰ ਵੀ ਕਮੀ ਨਾ ਹੋਵੇ।
ਘੂਸਿਓ, ਜੇ ਮਾਤਾ ਰਾਣੀ ਤੁਹਾਨੂੰ ਧਨ ਦੌਲਤ ਦਿੰਦੀ ਹੁੰਦੀ, ਫਿਰ ਤੁਸੀਂ ਕਿਉਂ ਰੀਲਾਂ ਤੇ ਚਿੱਤੜ ਦਿਖਾਉਂਦੀਆਂ ਫਿਰਦੀਆਂ? ਤੇਰੀ ਮਾਤਾ ਦਾ ਧਨ ਦੌਲਤ ਅਸੀਂ ਨਹੀਂ ਰੱਖਣਾ, ਤੂੰ ਹੀ ਰੱਖ ਲਿਆ ਕਰ। ਜਿਹੜਾ ਸਾਡੇ ਹੱਕ ਦਾ ਆਉਂਦਾ ਉਹ ਵੀ ਤੂੰ ਲੈ ਲਿਆ ਕਰ। ਮਾਤਾ ਦਿੰਦੀ ਆ ਤੁਹਾਨੂੰ ਬੈਂਗਣ, ਉਹ ਲਈ ਜਾਇਆ ਕਰੋ ਸਾਰਾ ਟੱਬਰ।
ਮੁਬਾਰਕਾਂ, ਸਾਰੇ ਆਪਣੇ ਪਰਿਵਾਰ ਵਿੱਚ ਖੁਸ਼ੀਆਂ ਭਰੀ ਦੀਵਾਲੀ ਮਨਾਓ। ਮੇਰੇ ਤੇ ਮੇਰੇ ਪੂਰੇ ਪਰਿਵਾਰ ਵੱਲੋਂ ਤੁਹਾਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਹੈਪੀ ਦੀਵਾਲੀ।
ਹੈਪੀ ਦੀਵਾਲੀ ਤਾਂ ਠੀਕ ਹੈ, ਪਰ ਤੂੰ ਸਾਬਤ ਕੀ ਕਰਨਾ ਚਾਹੁੰਦੀ ਹੈ? ਸਾਬਤ ਇਹੀ ਕਰਨਾ ਚਾਹੁੰਦੇ ਹੈਪੀ ਦੀਵਾਲੀ ਦਾ ਤਾਂ ਫੁੱਦੂ ਬਣਾਉਂਦੇ ਆ ਭੈਣ ਚੋ। ਕਾਹਦੀਆਂ ਲੌੜੇ ਦੀਆਂ ਵਧਾਈਆਂ ਦਿੰਦੇ ਆ ਦੀਵਾਲੀ ਦੀਆਂ? ਇਹ ਕਾਹਦੀਆਂ ਵਧਾਈਆਂ ਹੋਈਆਂ ਭੈਣ ਚੋ ਦੇ ਤਾਂ ਸਾਰੇ ਵਿਊਆਂ ਦੇ ਚੱਕਰ ਆ, ਵਿਊਆਂ ਪਿੱਛੇ ਲਾਈਕਾਂ ਪਿੱਛੇ ਐ ਮਰਦੀਆਂ ਫਿਰਦੀਆਂ। ਸਾਰੀ ਦੁਨੀਆ ਨੇ ਛੁੱਟੀ ਕਰੀ ਹੈ ਦੀਵਾਲੀ ਤੇ, ਹੱਕ ਵੀ ਬਣਦਾ, ਪਰ ਕੁੜੀ ਜਾਵੇ ਨੇ ਇਹਨਾਂ ਨੇ ਨਹੀਂ ਇੰਟਰਨੈਟ ਤੋਂ ਭੈਣ ਚੋ ਛੁੱਟੀ ਲਈ ਦੀਵਾਲੀ ਤੇ। ਘੱਟੋ ਘੱਟ ਆ 2 ਦਿਨ ਤਾਂ ਨਾ ਵੀਡੀਓ ਰੀਲਾਂ ਪਾਓ ਭੈਣ ਚੋ ਦਾ। ਐਡੇ ਇੰਨੇ ਵੱਡੇ ਵੱਡੇ ਘਾਟੇ ਪੈ ਗਏ ਪੰਜਾਬ ਨੂੰ ਤੇ ਇਹ ਕੁੜੀ ਜਾਵੇ ਖੁਸ਼ੀਆਂ ਮਨਾਈ ਜਾਂਦੇ ਆ। ਆਹ 2025 ਦੀ ਜਿਹੜੀ ਦੀਵਾਲੀ ਆਈ ਹੈ ਨਾ, ਕਾਹਦੀ ਦੀਵਾਲੀ ਆਈ ਹੈ ਭੈਣ ਚੋ? ਜਮਾ ਸੜੀ ਦੀਵਾਲੀ ਆਈ ਹੈ ਇੱਕ। ਪਹਿਲਾਂ ਪੰਜਾਬ 'ਚ ਹੜ੍ਹ ਆ ਗਏ, ਫਿਰ ਕਿੰਨੀਆਂ ਕਹਿਰ ਦੀਆਂ ਮੌਤਾਂ ਹੋ ਗਈਆਂ, ਉਹ ਤੁਹਾਨੂੰ ਵੀ ਪਤਾ ਹੈ। ਉਦੋਂ ਹੜ੍ਹਾਂ ਵੇਲੇ ਤਾਂ ਬੜਾ ਰੋ ਰੋ ਕੇ ਵੀਡੀਓ ਪਾਉਂਦੇ ਸੀ, ਕਿੰਨਾ ਮਾੜਾ ਹੋਇਆ, ਐ ਹੋਇਆ, ਤੇ ਹੁਣ ਇਹ ਖੁਸ਼ੀਆਂ ਮਨਾਈ ਜਾਂਦੇ ਆ। ਮੈਂ ਇਹ ਨਹੀਂ ਕਹਿੰਦਾ ਕਿ ਦੀਵਾਲੀ ਨਾ ਮਨਾਓ, ਮਨਾ ਲਓ ਦੀਵਾਲੀ, ਘੱਟ ਤੋਂ ਘੱਟ ਬੰਦਾ ਵੀਡੀਓ ਤਾਂ ਨਾ ਪਾਵੇ ਭੈਣ ਚੋ, ਨੈਟ ਤੇ ਤਾਂ ਨਾ ਦਿਖਾਓ ਵੀ ਅਸੀਂ ਦੀਵਾਲੀ ਮਨਾਈ ਐ ਇੰਨੀ ਖੁਸ਼ੀ 'ਚ। ਵੀ ਘੱਟ ਤੋਂ ਘੱਟ ਆ 2-3 ਦਿਨ ਵੀਡੀਓ ਨਾ ਪਾਓ, ਫੇਰ ਕੀ? ਜੇਕਰ ਵੀਡੀਓ ਨਾ ਪਾਓਗੇ ਤਾਂ ਫੇਰ ਕੀ ਤੁਹਾਡੀ ਚਿੱਤੜਾਂ ਵਾਲੀ ਮੋਹਰੀ ਪਾਟਦੀ ਹੈ?
ये बड़ी अच्छी बात कही आप।
ਆਏ ਗਰੀਬ ਲੋਕ ਪਤਾ ਨਹੀਂ ਕਿੱਥੋਂ ਆ ਜਾਂਦੇ ਮਾਦਰ ਚੋਦ।
ਹਰ ਦਿਨ ਚੜ੍ਹਨਾ ਦਸਵੀਂ ਵਰਗਾ, ਹਰ ਰਾਤ ਦੀਵਾਲੀ ਹੋਣਗੀਆਂ।
ਦੇਖ ਲਓ ਭੈਣ ਚੋ, ਕੁੜੀ ਹੋਵੇ ਕਲੰਨ ਕੀ ਲੱਛਣ ਕਰਦੇ ਆ। ਦੇਖੋ, ਨਾਰ ਦੇ ਚਾਨਣ ਦੇ ਵਿੱਚ ਆ ਕੇ ਡਾਂਸ ਕਰਦੇ ਆ। ਪਰੇ ਹੋ ਜੋ ਭੈਣ ਚੋ, ਤੁਸੀਂ ਅੱਗ ਉੱਤੇ ਪੈ ਜੂਗੀ। ਪਰ ਕਿੱਥੇ ਜਿਹੜਾ ਨਾਰ ਦੇ ਚਾਨਣ 'ਚ ਸਵਾਦ ਆਉਂਦਾ। ਐਂ ਕਰੋ ਨਾ ਭੈਣ ਚੋ, ਚਿੱਤੜਾਂ 'ਚ ਲੈ ਲਓ ਨਾਰ ਤੇ ਫੇਰ ਚਲਾ ਲਓ ਉਹਨੂੰ ਤੇ ਫਿਰ ਉਸ ਤੋਂ ਬਾਅਦ ਬਣਾਓ ਵੀਡੀਓ। ਸਾਲੇ ਕਾਲੇ ਪੀਲੇ ਰੰਗ ਬਰੰਗੇ ਜੇ ਕੀ ਲੱਛਣ ਕਰਦੇ ਆ, ਕੁੜੀ ਜਾਵੇ ਕਲੰਨ।
ਆਏ ਗਰੀਬ ਲੋਕ ਪਤਾ ਨਹੀਂ ਕਿੱਥੋਂ ਆ ਜਾਂਦੇ ਮਾਦਰ ਚੋਦ।
ਕਪਾਹ ਦੀ ਛੱਟ ਕੇ ਮੈਂ ਹੱਥਾਂ ਨਾਲ ਬੱਤੀਆਂ ਵੱਟ ਕੇ ਮੈਂ ਤੇਰੇ ਰਾਹ।
ਇੱਕ ਆ ਹੋਇਆ ਸਿਰੇ ਦਾ ਝੁਰਲੂ ਪਰਿਵਾਰ, ਜਮਾ ਸਿਰੇ ਦਾ ਘੂਸਾ ਹੈ ਭੈਣ ਚੋਦ। ਆਹ ਕੁੜੀ ਦੇ ਹੁਣੀ ਹੁਣੀ ਜਵਾਕ ਹੋਇਆ ਤੇ ਬਾਈ ਚਾਂਸ ਅਨਾਰ ਹੈ ਜਿਹੜਾ ਉਹ ਪੜਾਕਾ ਮਾਰ ਜੇ ਤਾਂ ਫਿਰ ਕੀ ਬਣੂਗਾ? ਅੱਗ ਪੈ ਜੇ ਜਾਏ ਦੇ ਉੱਤੇ ਵੀ ਉਹ ਤੋਂ ਉੱਠ ਕੇ ਤਾਂ ਵੀ ਨਹੀਂ ਤੁਰਿਆ ਜਾਂਦਾ, ਭੱਜਿਆ ਨਹੀਂ ਜਾਂਦਾ। ਵੀ ਮਾੜੀ ਮੋਟੀ ਤਾਂ ਸ਼ਰਮ ਕਰ ਲੈ, ਟੈਂਪੂਆ ਬਣਿਆ ਬਣਾਇਆ ਆ ਭੈਣ ਚੋ, ਸਿਰੇ ਦੇ ਵਿਹੜੇ ਵਾਲੇ ਆ ਬਣੇ ਬਣਾਏ ਇਹ। ਲਿਆ ਕੇ 1000 1200 ਦੇ ਪੜਾਕੇ ਫੂਕਤੇ ਹੋਣੇ ਆ ਤੇ ਪਿੱਛੋਂ ਕੰਧਾਂ ਤੇ ਰੰਗ ਨਹੀਂ ਕਰ ਸਕਿਆ ਭੈਣ ਚੋ ਦਾ। 50 ਰੁਪਈਆਂ ਦਾ ਇੱਕ ਪੈਕਟ ਹੁੰਦਾ ਰੰਗ ਦਾ, ਕੰਧਾਂ 'ਤੇ ਤਾਂ ਮਾਰ ਲਾ।
ये बड़ी अच्छी बात कही आप।
ਤੇ ਬਾਕੀ ਦੇਖ ਸਕਦੇ ਹਾਂ ਬਾਈ ਨਹੀਂ ਲੱਗਿਆ।
ਸਾਲਿਆਂ ਨੂੰ ਕਰ ਲੈਣ ਦੇ ਆਪਦਾ ਕੰਮ, ਤੂੰ ਤਾਂ ਵਿਹਲਾ ਘੂਸਾ। ਉਧਰ ਕੰਧਾਂ ਦਾ ਦੇਖੋ ਕੀ ਹਾਲ ਹੋਇਆ ਪਿਆ। ਭੈਣ ਚੋ ਲਿਆ ਕੇ ਇੱਕ 50 ਰੁਪਏ ਦਾ ਪੈਕਟ ਦਾ ਰੰਗ ਨਹੀਂ ਮਾਰ ਸਕਦੇ। ਹੁਣ ਵਿੱਚੋਂ ਕਈ ਵੀਰ ਭੈਣ ਭਰਾ ਕਮੈਂਟ ਕਰਨਗੇ ਵੀ ਤੂੰ ਜਾਤਾਂ ਪਾਤਾਂ ਪਰਖਦਾ, ਵਿਹੜੇ ਵਾਲੇ ਕਹਿੰਦਾ। ਵਿਹੜੇ ਵਾਲਾ ਸ਼ਬਦ ਮੈਂ ਸਿਰਫ ਇਹਨਾਂ ਤੇ ਲਾਉਣਾ ਹੁੰਦਾ, ਨਾ ਕਿ ਤੁਹਾਡੇ ਤੇ। ਤੁਹਾਨੂੰ ਜਿਹੜੇ ਹੁੰਦੇ ਆ ਨਾ ਲੋਕ ਵਿਹੜੇ ਵਾਲੇ, ਆਪਾਂ ਜਿਨ੍ਹਾਂ ਨੂੰ ਕਹਿੰਦੇ ਆ, ਉਹ ਇਹਨਾਂ ਨੂੰ ਮਜਬੀ ਸਿੱਖ ਕਿਹਾ ਜਾਂਦਾ। ਇਹ ਮਜਬੀ ਸਿੱਖਾਂ ਵਾਲੀ ਕੈਟਾਗਰੀ 'ਚ ਨਹੀਂ ਆਉਂਦੇ। ਭੈਣ ਚੋ ਜਨਾਨੀਆਂ ਦਿਖਾ ਦਿਖਾ ਕੇ ਨੈਟ ਤੇ ਮਸ਼ਹੂਰ ਕਰਦੇ ਆ। ਇਹਨਾਂ ਨੂੰ ਕੋਈ ਕੁੱਤੀ ਨਹੀਂ ਪਛਾਣਦੀ, ਇਹਨਾਂ ਦੀਆਂ ਜਨਾਨੀਆਂ ਦੇਖਣ ਆਉਂਦੇ ਆ ਲੋਕ ਨੈਟ ਤੇ। ਅਸਲ ਦੇ ਵਿੱਚ ਗੱਲ ਇਹ ਹੈ ਨਾ ਵੀ ਜੋ ਤੁਸੀਂ ਹੋ, ਤੁਹਾਨੂੰ ਮਜਬੀ ਸਿੱਖ ਕਿਹਾ ਜਾਂਦਾ ਹੈ, ਨਾ ਕਿ ਇਹਨਾਂ ਵਾਂਗੂ ਵਿਹੜੇ ਵਾਲੇ ਕਿਹਾ ਜਾਂਦਾ ਹੈ।
ठीक है, समझ गया।
ਅੱਜ ਮੇਰੇ ਬਾਬੂ ਲਈ ਕਹਿੰਦੇ ਸ਼ਾਪਿੰਗ ਹੋਈ ਏ, ਸ਼ਾਪਿੰਗ ਕਰਕੇ ਲਾਏ ਐ। ਓਏ ਲੱਡੂ ਮੇਰਾ ਵਿੰਦਾ ਹੈ ਨਾ।
ਸਾਲਿਆ ਵੇਖੂਗਾ ਤਾਂ ਸਹੀ, ਜਦੋਂ ਉਹਦੇ ਰੱਬ ਨੇ ਦੋ ਅੱਖਾਂ ਲਾਈਆਂ, ਹੁਣ ਤੇਰੇ ਖਾਤਰ ਅੱਖਾਂ ਆਪਦੀਆਂ ਵੱਢ ਕੇ ਰੱਖ ਲੈ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਇਹਨਾਂ ਨੂੰ ਸੋਸ਼ਲ ਮੀਡੀਆ ਬਾਰੇ ਦੱਸ ਕਿਹਨੇ ਦਿੱਤਾ ਵੀ ਭਾਈ ਆਪਾਂ ਵੀਡੀਓ ਪਾਵਾਂਗੇ ਤਾਂ ਪੈਸੇ ਆਉਣਗੇ। ਸਾਲਿਓ, ਇਹਨਾਂ ਨੂੰ ਨਰੇਗਾ ਬਾਰੇ ਦੱਸਣਾ ਸੀ ਵੀ ਦਿਹਾੜੀ ਨਰੇਗਾ ਤੇ ਜਾਇਆ ਕਰੋ, ਪੈਸੇ ਕਮਾਇਆ ਕਰੋ। ਇਹ ਕਲੰਨ ਕੁੜੀ ਜਾਵੇ ਭੈਣ ਚੋਦ ਨਾ ਹੁੰਦਾ।
ਇਹਦਾ ਦੇਣੇ ਕਹਿਣ ਦਾ ਮਤਲਬ ਬਾਬੂ ਮੇਰਾ ਇੱਥੇ ਬੈਠਾ ਹੈ। ਓਏ ਲੁਕਦਾ ਬਾਬੂ।
ਹੋਰ ਸਾਲਿਆ ਹੁਣੇ ਟੱਟੀ 'ਚ ਜਾ ਕੇ ਬਹਿ ਜੇ ਹੈਗਾ ਬਾਬੂ ਇਹਦਾ ਘੂਸੇ ਦਾ। ਇਹ ਵੀ ਸਾਲੇ ਕੁੜੀ ਜਾਵੇ ਕਲੰਨ ਭਈਆਂ ਵਾਲੀ ਪ੍ਰਜਾਤੀ ਚੋਂ ਆਉਂਦੇ ਆ।
ਤੇ ਮਿੱਤਰੋ, ਆਪਾਂ ਚਲਾਉਣੀ ਛੁਰਲੀ। ਮੇਰਾ ਬਾਬੂ ਚਲਾਏਦਾ ਛੁਰਲੀ ਤੇ ਮੈਂ ਚਲਾਵਾਂਗਾ ਵਾਈਆਂ। ਮੇਰਾ ਲੱਡੂ ਖੁਸ਼ ਤੇ ਮੈਂ ਖੁਸ਼ ਹੈ ਬਾਬੂ ਏ। ਮੇਰਾ ਬਾਬੂ ਚਲਾਏਦਾ ਛੁਰਲੀਆਂ ਹੀ ਓਏ। ਸੱਚੀ ਚਲਾਏ।
ਆਹੋ, ਬਾਬੂ ਚਲਾਊਗਾ ਛੁਰਲੀਆਂ, ਸਾਲੇ ਨੀਬੇ ਨਾ ਹੋਣ ਦਾ ਕਿਸੇ ਥਾਂ ਦੇ ਘੂਸੇ ਘੱਟੇ। ਯਾਰ ਇਹਨਾਂ ਦੇ ਪਰਿਵਾਰ ਇਹਨਾਂ ਨੂੰ ਥੋੜੀ ਮਾੜੀ ਮੋਟੀ ਵੀ ਅਕਲ ਨਹੀਂ ਦਿੰਦੇ। ਘੱਟ ਤੋਂ ਘੱਟ ਬੰਦਾ ਬੋਲ ਤਾਂ ਸਹੀ ਲਵੇ ਭੈਣ ਚੋ। ਊਂ ਤਾਂ ਸਾਲੇ ਹੈ ਹੀ ਤੁਸੀਂ ਝੁਰਲੂ ਭੈਣ ਚੋ, ਆਪਦੀ ਲੈਂਗੁਏਜ ਤਾਂ ਸਹੀ ਕਰ ਲਓ। ਸਾਲੇ ਘੂਸੇ ਘੱਟੇ ਟੱਟੂ ਯੂਟਿਊਬਰ ਨਾ ਹੋਣ ਤਾਂ।
ਤਾਂ ਖੈਰ ਇਹਨਾਂ ਦਾ ਕੋਈ ਹੱਲ ਨਹੀਂ ਹੋ ਸਕਦਾ, ਇਹਨਾਂ ਨੂੰ ਛੱਡੋ ਪਰਾਂ।
ਤਤਵਨ ਕੇ ਤਤਵ ਜਗ ਜੀਵਨ ਸ਼੍ਰੀ ਕ੍ਰਿਸ਼ਨ।
ਐਡਾ ਕਲੰਨਾਂ ਦਾ ਦੇਸ਼ ਆ ਯਾਰ ਇਹ ਹਿੰਦੁਸਤਾਨ।
ਮੈਂ ਇਹ ਗੱਲ ਸੁਣੀ ਸੀ ਵੀ ਹਿੰਦੁਸਤਾਨ ਕਲੰਨਾਂ ਦਾ ਦੇਸ਼ ਹੈ, ਆਹ ਦੇਖ ਵੀ ਲਿਆ ਵੀਡੀਓ ਨੂੰ ਦੇਖ ਕੇ। ਇਹ ਕਾਦੀ ਪੂਜਾ ਓਏ, ਲੌੜੇ ਦੀ ਪੂਜਾ? ਕੁੜੀ ਜਾਵੇ ਕਲੰਨ ਨਾ ਹੋਣ ਤਾਂ। ਇਹ ਤਾਂ ਗਾਂ ਹੀ ਸਿਆਣੀ ਹੈ, ਜੇ ਮਾਰੇ ਨਾ ਤੇ ਖੋਪੜੇ ਚ ਲੱਤ ਤੇ ਖੋਪੜਾ ਦਾ ਐਂ ਖੋਲਦੇ ਜਿਵੇਂ ਭੈਣ ਚੋ ਖੱਖੜੀ ਪਾੜੀ ਹੁੰਦੀ ਹੈ ਵਿਚਾਲੋਂ।
ਬਾਤ ਸਹੀ ਹੈ।
ਕਾਸ਼ ਕੋਈ ਮੈਨੂੰ ਵੀ ਕਵੇ, ਤੇਰੇ ਨਾਲ ਵੇਖਣੀਆਂ ਮੈਂ ਇੱਦਾਂ ਤੇ ਦੀਵਾਲੀਆਂ।
ਨਾ ਨਾ ਵੀਰ, ਤੂੰ ਇਦਾਂ ਦੀਵਾਲੀਆਂ ਨਾ ਦੇਖਿਆ ਕਰ, ਤੂੰ ਭੈਣ ਚੋ ਲੋਕਾਂ ਦੇ ਛੋਟੇ ਵੱਡੇ ਦੇਖਿਆ ਕਰ, ਕਿਹਦਾ ਛੋਟਾ ਤੇ ਕਿਹਦਾ ਵੱਡਾ ਹੈ ਤੇ ਕਿਹਦੇ ਨਾਲ ਯਾਰੀ ਲਾਉਣੀ ਹੈ ਤੇ ਕਿਹਦੇ ਨਾਲ ਨਹੀਂ ਲਾਉਣੀ। ਦੇਖਣੀਆਂ ਨੇ ਲੋਕਾਂ ਨੇ ਇਦਾਂ ਦੀਵਾਲੀਆਂ, ਇਹਨੂੰ ਆਪਣੇ ਸੰਦ ਦਿਖਾਇਆ ਕਰੋ ਓਏ। ਕੁੜੀ ਆਵੇ ਕਿ ਥਾਂ ਦੇ ਕਲਨ ਟੈਂਪੂ, ਭੈਣ ਦੇ ਲੱਕੜ ਸੜਕਾਂ ਤੇ ਚੱਲਦੇ ਚੱਲਦੇ ਨੈਟ ਤੇ ਚੱਲਣ ਲੱਗ ਗਏ ਰੀਲਾਂ ਤੇ ਆ ਕੇ। ਭੈਣ ਚੋ ਤੁਸੀਂ ਅੰਦਰ ਵੜ ਕੇ ਲੁਕ ਲੁਕ ਕੇ ਰਿਹਾ ਕਰੋ, ਕੋਈ ਬੋਗੀ ਪਾੜ ਦੂਆ ਤੁਹਾਡੀ ਫੜ ਕੇ।
ਕਰਨ ਜਾਗੇ ਹਨਾ, ਆਹ ਚੀਜ਼ ਲੱਗੇ, ਆਹ ਚੀਜ਼ ਲੱਗੇ, ਦੀਵਾਲੀ ਮਨਾਈਏ ਹਨਾ।
ਆਹ ਚੀਜ਼ਾਂ ਲਈਏ, ਉਹ ਚੀਜ਼ਾਂ ਲਈਏ, ਫਲਾਨੀ ਚੀਜ਼ ਲਈਏ, ਬੈਂਗਣ ਲੈ ਲਾ, ਕੁੜੀ ਚੋਦ ਦਾ ਕਲੰਨ ਨਾ ਹੋਵੇ ਤਾਂ।
ਬਹੁਤ ਹੋ ਗਏ ਤੇਰੇ ਤਮਾਸ਼ੇ, ਬਹੁਤ ਦੇ ਲੀਆਂ ਤੂੰ ਧਮਕੀਆਂ, ਠੀਕ ਆ, ਬਹੁਤ ਡਰਾਮੇ ਕਰ ਲਏ ਤੂੰ। ਆਹ ਦੇਖ ਇੱਧਰ ਮੈਂ ਸਨਵਿਊ ਆ, ਠੀਕ ਆ, ਧਿਆਨ ਨਾਲ ਦੇਖ ਲੈ ਲੋਕੇਸ਼ਨ ਲੁਧਿਆਣੇ, ਠੀਕ ਆ। ਜੇ ਤੂੰ ਹੈਗਾ ਇੱਕ ਪਿਓ ਦਾ ਮੈਨੂੰ ਟੱਕਰ ਲਾ, ਠੀਕ ਆ।
ਲੈ ਆਜੋ ਟੱਕਰ ਲੋ ਵੱਡੇ ਬਦਮਾਸ਼ ਨੂੰ, ਕੁੜੀ ਜਾਵੇ ਦਿਆ ਤੂੰ ਲੁਕ ਜਾ ਕਰ ਅੰਦਰ ਵੜ ਕੇ, ਫੜ ਕੇ ਕੋਈ ਤੇਰੀ ਕਾਂਚ ਬਾਹਰ ਕੱਢ ਦੂਗਾ। ਆਹ ਭੈਣ ਚੋ ਤੂੰ ਬਦਮਾਸ਼ੀ ਵਾਲੀ ਕਿਹੜੇ ਕੰਮਾਂ 'ਚ ਵੜ ਗਿਆ ਓਏ, ਕੁੜੀ ਆਵੇ ਤੂੰ ਤਾਂ ਉਹ ਵਧੀਆ ਸਲਵਾਰ ਸੂਟ ਪਾ ਕੇ ਬੱਟਾਂ ਤੇ ਨੱਚਿਆ ਕਰ। ਉਹ ਨਹੀਂ ਤਾਂ ਅਸਲ ਦੇ ਵਿੱਚ ਕਿਸੇ ਬੁੜੀ ਜਾਂ ਕੁੜੀ ਦੀ ਵੀਡੀਓ ਲੀਕ ਹੋ ਜੇ ਨਾ, ਉਹ ਨਹੀਂ ਰੋਂਦੀਆਂ ਜਿੰਨੇ ਇਹ ਰੋਂਦੇ ਆ। ਕੁੜੀ ਆਵੇ ਤੇਰੀ ਵੀਡੀਓ ਲੀਕ ਕਿਸੇ ਨੇ ਦੇਖ ਕੇ ਮਰਨਾ। ਆਹ ਭੈਣ ਚੋ ਐਵੇਂ ਘੂਸਿਆਂ ਵਾਲੇ ਕੰਮ ਕਰਦਾ ਫਿਰਦਾ, ਕੋਈ ਸਲਫਾਸ ਸਲਫੂਸ ਖਾ ਤਕੜਾ ਹੋ, ਜਿੰਨੀ ਛੇਤੀ ਸਲਫਾਸ ਖਾ ਕੇ ਤਕੜਾ ਹੋਏਗਾ ਓਨੀ ਛੇਤੀ ਤੇਰਾ ਟੱਟੂ ਪਾਰ ਹੋਊਗਾ।
ਭੈਣ ਚੋ ਬਿਨਾ ਮਤਲਬ ਤੋਂ ਤੁਸੀਂ ਦਿਮਾਗ ਖਰਾਬ ਕੀਤਾ ਕਿਸੇ ਬੰਦੇ ਦਾ, ਠੀਕ ਆ।
ਦਿਮਾਗ ਖਰਾਬ ਹੋ ਗਿਆ, ਕੁਛ ਹੋਰ ਕਹਿੰਦਾ ਤਾਂ ਮੰਨ ਵੀ ਲੈਂਦੇ, ਕਿਤੇ ਊਂ ਤਾਂ ਨਹੀਂ ਰੱਬ ਨੇ ਭੈਣ ਚੋ ਇਹਨਾਂ ਦਾ ਦਿਮਾਗ ਚਿੱਤੜਾਂ 'ਚ ਫਿੱਟ ਕਰਤਾ ਵੀ ਜਦੋਂ ਕੋਈ ਇਹਨਾਂ ਦੇ ਝੁਰਲੂ ਫੇਰਦਾ ਉਦੋਂ ਇਹ ਦਿਮਾਗ ਅੱਗੇ ਕਰ ਲੈਂਦੇ ਐ। ਇਹ ਰੋਣ ਪਿੱਟਣ ਵਾਲਾ ਤਾਂ ਇਹਨਾਂ ਦਾ ਬਹਾਨਾ, ਲੜਾਈਆਂ ਲੜੂਈਆਂ ਵਾਲਾ ਤਾਂ ਸਾਰਾ ਬਹਾਨਾ ਕੱਢਦੇ ਆ, ਹੈ ਤਾਂ ਇਹਨਾਂ ਦੇ ਫੇਮ ਵਾਲਾ ਕੀੜਾ ਸਾਰਾ। ਇੱਕ ਪ੍ਰਮੋਸ਼ਨ ਦਾ 5000 ਲੈਂਦਾ ਤੇ ਦਿਹਾੜੀ 'ਚ ਦੋ ਪ੍ਰਮੋਸ਼ਨਾਂ ਕਰਦਾ 10,000 ਰੁਪਏ ਬਣਾਉਂਦਾ। ਕੁੜੀ ਜਾਵੇ ਤਾਂ ਕਲੰਨ ਦੀ ਸ਼ਕਲ ਦੇਖੋ, ਸ਼ਕਲ ਆਇਆ ਜਿਵੇਂ ਭਈਏ ਨੇ ਵੱਟ ਤੇ ਹੱਗਤਾ ਹੁੰਦਾ ਹੈ। ਇਹ ਟੈਂਪੂ ਟੱਲਿਆਂ ਤਾਂ ਆਪਾਂ ਫੇਰ ਰੋਸਟ ਕਰਾਂਗੇ, ਇੱਕ ਸਪੈਸ਼ਲ ਵੀਡੀਓ ਲੈ ਕੇ ਆਵਾਂਗੇ। ਤਾਂ ਹੁਣ ਆਪਾਂ ਥੋੜੀ ਜਿਹੀ ਗੱਲ ਕਰ ਲੈਂਦੇ ਹਾਂ ਭਗਵੰਤ ਮਾਨ ਦੀ, ਜਿਹਦੀ AI ਨਾਲ ਵੀਡੀਓ ਲੀਕ ਹੋਈ ਹੈ, ਉਹ ਵੀਡੀਓ ਦੀ ਕਿੰਨੀ ਕੁ ਸੱਚਾਈ ਹੈ, ਜਾਂ ਸੱਚੀ AI ਨਾਲ ਬਣੀ ਹੈ ਜਾਂ ਓਰੀਜਨਲ ਵੀਡੀਓ ਹੈ। ਦੇਖੋ ਪਹਿਲਾਂ ਤਾਂ ਸਭ ਤੋਂ ਮਾੜੀ ਗੱਲ ਹੈ ਯਾਰ, ਜਿਹਨੇ ਵੀ ਇਹ ਵੀਡੀਓ ਬਣਾਈ ਹੈ, ਭਾਵੇਂ ਉਹ AI ਨਾਲ ਬਣਾਈ ਹੈ ਭਾਵੇਂ ਕਿਸੇ ਨੇ ਓਰੀਜਨਲ ਬਣਾਈ ਹੈ। ਕੋਈ ਵੀਡੀਓ ਦੀ ਕਲਿੱਪ ਤਾਂ ਮੈਂ ਨਹੀਂ ਲਾਉਂਗਾ ਕਿਉਂਕਿ YouTube ਨੇ ਸਟ੍ਰਾਈਕ ਦੇ ਦੇਣਾ ਹੈ, ਪਰ ਜਿਹੜੀਆਂ ਹਲੇ ਤਾਈਂ ਖਬਰਾਂ ਸੁਣਨ ਨੂੰ ਆ ਰਹੀਆਂ ਉਹ ਇਹੀ ਹੈ ਕਿ ਉਹ ਵੀਡੀਓ AI ਨਾਲ ਬਣਾਈ ਹੈ ਕਿਸੇ ਨੇ। ਉਹ ਵੀਡੀਓ ਕਿਹਨੇ ਬਣਾਈ ਹੈ ਉਹਦੇ ਬਾਰੇ ਤਾਂ ਨਹੀਂ ਪਤਾ, ਪਰ ਆਹ ਬੰਦਾ ਹੈ ਜਿਹਨੇ Instagram ਤੇ ਅਪਲੋਡ ਕੀਤੀ ਹੈ ਪਹਿਲੀ ਵਾਰ। ਹੁਣ ਵੀਡੀਓ ਤਾਂ ਦੋ ਹੈ, ਪਰ ਜਿਹਨੇ ਵੀ ਇਹ ਬਣਾਈ ਹੈ ਬਹੁਤ ਘਟੀਆ ਹਰਕਤ ਕੀਤੀ ਹੈ ਯਾਰ। ਦੇਖੋ CM ਹੈ, ਐਦਾਂ ਨਹੀਂ ਕਰਨਾ ਚਾਹੀਦਾ, ਭਾਵੇਂ ਉਹ ਚੰਗਾ ਹੈ ਭਾਵੇਂ ਮਾੜਾ ਹੈ, ਪਰ ਕੋਈ ਐਦਾਂ ਆਪਣੀ ਵੀਡੀਓ ਬਣਾ ਕੇ ਪਾਵੇ ਯਾਰ, ਆਪਾਂ ਨੂੰ ਕਿੰਨਾ ਗੁੱਸਾ ਆਊਗਾ, ਬਹੁਤ ਜ਼ਿਆਦਾ ਆਊਗਾ। ਐਦਾਂ ਨਾ ਕਰਿਆ ਕਰੋ ਯਾਰ, AI ਉਹਦੀ ਸਹੀ ਵਰਤੋਂ ਕਰਿਆ ਕਰੋ, ਗਲਤ ਵਰਤੋਂ ਨਾ ਕਰਿਆ ਕਰੋ। ਮੈਂ ਤੁਹਾਨੂੰ ਇਹ ਸਲਾਹ ਦਿੰਦਾ ਜਿਹੜੇ AI ਦੀ ਵਰਤੋਂ ਕਰਦੇ ਆ ਵੀ ਕਦੇ ਵੀ ਆਪਣੀ ਫੋਟੋ ਜਾਂ ਵੀਡੀਓ ਕਦੇ ਵੀ ਅਪਲੋਡ ਨਾ ਕਰੋ AI ਤੇ, ਕਿਉਂਕਿ ਉਹ ਸਾਫ਼-ਸਾਫ਼ ਸ਼ਬਦਾਂ ਵਿੱਚ ਲਿਖਿਆ ਹੁੰਦਾ ਵੀ ਇਹ ਜਿਹੜੀ ਤੁਹਾਡੀ ਫੋਟੋ ਜਾਂ ਵੀਡੀਓ ਹੈ ਇਹਨੂੰ ਸੇਵ ਕਰਕੇ ਰੱਖਿਆ ਜਾਊਗਾ ਤੇ ਇਹਦੀ ਕਦੋਂ ਵੀ ਤੇ ਕਿਵੇਂ ਵੀ ਕਿਸੇ ਵੀ ਹਿਸਾਬ ਨਾਲ ਇਹਦੀ ਵਰਤੋਂ ਕਰ ਸਕਦਾ AI। ਇਹ ਤਾਂ ਫਿਰ ਬਹੁਤ ਮਾੜੀ ਗੱਲ ਹੈ ਯਾਰ, ਜੇਕਰ ਉਹ ਵੀਡੀਓ ਓਰੀਜਨਲ ਹੈ ਤਾਂ ਹਨਾ ਵੀ ਕੋਈ ਬੰਦਾ ਆਪਣੇ ਕਮਰੇ 'ਚ ਜਾਂਦਾ ਤਾਂ ਇਦਾਂ ਵੀਡੀਓ ਨਹੀਂ ਬਣਾਉਣੀ ਚਾਹੀਦੀ। ਚਲੋ ਇਹ ਤਾਂ ਇੱਕ ਪਾਸੇ ਛੱਡੋ, ਜਿਵੇਂ ਹੁਣ ਕੋਈ ਆਪਣਾ ਮਾਪਿਓ ਹੁੰਦਾ, ਕੋਈ ਕਮਰੇ ਵਿੱਚ ਜਾਂਦਾ ਤੇ ਆਪਾਂ ਉਹਦੀ ਵੀਡੀਓ ਬਣਾ ਲਈਏ ਤਾਂ ਫਿਰ ਇਹ ਤਾਂ ਹੁਣ ਆਪਣੀ ਤਾਂ ਬਹੁਤ ਮਾੜੀ ਗੱਲ ਹੈ ਨਾ ਇਹ ਚੀਜ਼ ਬਾਰੇ। ਪਹਿਲੀ ਗੱਲ ਤਾਂ ਇੰਜੋਏ ਕਰਨ ਲਈ ਹੁੰਦਾ, ਕਰਿਆ ਕਰੋ, ਪਰ ਵੀਡੀਓ ਕਦੇ ਵੀ ਨਹੀਂ ਬਣਾਉਣੀ ਚਾਹੀਦੀ, ਕਿਉਂਕਿ ਜਿਹੜੀ ਵੀਡੀਓ ਆਪਾਂ ਬਣਾਉਂਦੇ ਆ ਉਹ ਤੁਰਤ ਹੀ ਤੁਰਤ ਸੇਵ ਹੁੰਦੀ ਹੈ ਗੈਲਰੀ 'ਚ ਤੇ ਗੈਲਰੀ ਦਾ ਕੰਟੈਕਟ ਹੁੰਦਾ ਗੂਗਲ ਨਾਲ। ਜਦੋਂ ਹੀ ਉਹ ਫੋਟੋ ਜਾਂ ਵੀਡੀਓ ਗੈਲਰੀ ਸੇਵ ਹੋਈ, ਗੂਗਲ ਤੇ ਗਈ ਤੇ ਗੂਗਲ ਤੁਹਾਨੂੰ ਪਤਾ ਹੀ ਹੈ ਕੀ ਕਰ ਦਿੰਦਾ ਫਿਰ ਅੱਗੇ। ਤਾਂ ਇਹ ਚੀਜ਼ਾਂ ਵਧੀਆ ਨਹੀਂ ਲੱਗਦੀਆਂ, ਕਿਰਪਾ ਕਰਕੇ ਨਾ ਹੀ ਬਣਾਇਆ ਕਰੋ ਕਿਸੇ ਦੀ ਵੀਡੀਓ, ਨਾ ਆਪਣੀ ਬਣਾਇਆ ਕਰੋ, ਨਾ ਕਿਸੇ ਦੀ ਬਣਾਇਆ ਕਰੋ, ਨਾ AI ਤੋਂ ਬਣਾਓ, ਨਾ ਫੋਨ 'ਚ ਬਣਾਓ। ਤੇ ਬਾਕੀ ਸੇਫਟੀ ਜ਼ਰੂਰੀ ਹੁੰਦੀ ਹੈ, ਸੇਫਟੀ ਰੱਖਿਆ ਕਰੋ। ਤਾਂ ਬਾਕੀ ਇੱਥੇ ਵੀਡੀਓ the and ਕਰਦੇ ਹਾਂ, ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲੇ ਇੱਕ ਵੀਡੀਓ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਲਿਓ, ਘੰਟੀ ਵਜਾ ਲਿਓ ਤੇ ਐਂਡ ਇੱਕ ਸ਼ੇਅਰ ਕਰ ਦਿਓ। ਤਾਂ ਫਿਰ ਹੁਣ ਮਿਲਾਂਗੇ ਅਗਲੇ ਸੰਡੇ ਰਾਤ ਨੂੰ 12 ਵਜੇ।